ਆਪਣੇ ਵਲੌਗ ਬੰਦ ਹੋ ਜਾਊਗੇ, ਠੀਕ ਆ ਜੀ। YouTube ਵਾਲੀ ਲਾਈਫ, ਜਿਹੜੀ ਵਲੌਗ ਵਾਲੀ ਲਾਈਫ ਆ ਤੇ ਰੀਅਲ ਲਾਈਫ 'ਚ ਕਿੰਨਾ ਕੁ ਡਿਫਰੈਂਸ ਆ। ਦੂਜੀ ਗੱਲ ਮੈਂ ਆਪਣੀਆਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ, ਜਿਹੜੀਆਂ ਮੇਰੀਆਂ ਭੈਣਾਂ ਨੇ ਨਵੇਂ ਚੈਨਲ ਬਣਾਏ ਆ। ਆਹ ਬੂਟਾ ਬਹੁਤ ਵਧੀਆ ਕਿੰਨਾ ਫੈਲ ਗਿਆ ਆ ਹਨਾ, ਛੋਟਾ ਜਿਹਾ ਹੁੰਦਾ ਹੈਗਾ, ਜ਼ਿਆਦਾ ਹੋ ਗਿਆ ਤਾਂ ਜਿਹੜੀ ਵਿਚਾਰੀ ਸਾਡੀ ਵਿੱਦਿਆ ਪੜ੍ਹਾਈ ਇਹਦੇ ਥੱਲੇ ਆ ਗਈ ਸੀਗੀ, ਤਾਂ ਹੁਣ ਆਪਾਂ ਪੱਟ ਕੇ ਇੱਧਰ ਲਗਾਈ ਆ। ਹੋ ਜੂਗੀ ਹੁਣ ਸ਼ਾਮ ਨੂੰ ਕਹਿੰਦੇ ਹੁੰਦੇ ਲਗਾਵੋ।
ਉਹ ਮਿੱਟੀ ਕੱਢ ਲਈ ਉਹਦੀ।
ਅੱਛਾ, ਉੱਥੇ ਹੀ ਬੇਲਾਂ ਲਾਈਆਂ ਆ, ਬੇਲਾਂ ਦੇ ਵਿੱਚ ਹੀ ਹੱਥ ਹੀ ਇੱਧਰ ਲਾ ਦਿੰਦੇ।
ਥੋੜੀ ਲੱਗਣੀ ਇੱਥੇ। ਹੁਣ ਨਹੀਂ ਲੱਗਣੀ, ਹੁਣ ਕੱਟ ਹੋ ਗਿਆ।
ਬੇਲਾਂ ਹੁੰਦੀਆਂ ਕਿਉਂ ਨਹੀਂ ਉਹ? ਕਿੰਨੇ ਮਹੀਨੇ ਹੋ ਗਏ ਬੇਲਾਂ ਲਾਈਆਂ ਨੂੰ, ਤਾਂ ਲੱਗਦਾ ਇਹਨਾਂ ਨੂੰ ਕੁਝ ਵੀ ਨਹੀਂ ਉਹ। ਇੱਕ ਆ ਇੱਧਰ ਡੇਗ ਦੇ ਉੱਤੇ ਚੜੀ ਪਈ ਆ ਬੇਲ। ਇਹਨੂੰ ਵਿਚਾਰੀ ਆ ਘੀਆ ਦੀ ਬੇਲਾਂ ਨੂੰ ਇੱਕ ਤੋਰੀ ਲੱਗੀ, ਉਹ ਘੀਆ ਲੱਗੀ ਛੋਟੀ ਜਿਹੀ, ਮੰਮੀ ਨੇ ਉਹ ਵੀ ਤੋੜ ਲਈ। ਆਹ ਬਹੁਤ ਸੋਹਣਾ ਲੱਗਦਾ ਸਾਰੇ ਬੂਟਿਆਂ ਚੋਂ ਮੈਨੂੰ ਆਹੀ ਬੂਟਾ ਸੋਹਣਾ ਲੱਗਦਾ, ਜਿਹੜਾ ਇੰਨਾ ਗੋਲ ਸੋਹਣਾ ਭਰਮਾ ਜਿਹਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillon vlogs zero seven ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਟਾਈਮ ਹੋ ਗਿਆ ਹੈ ਦੁਪਹਿਰ ਦੇ ਸਾਢੇ ਬਾਰਾਂ ਤੇ ਰਾਤ ਦਾ ਤੁਸੀਂ ਜਿਹੜਾ ਆਪਣਾ ਵਲੌਗ ਦੇਖਿਆ ਹੋਣਾ, ਢਿੱਲੋਂ ਸਾਹਿਬ ਉਹ 'ਚ ਕਹਿੰਦੇ ਸੀ ਕਿ ਆਪਾਂ ਸਵੇਰ ਨੂੰ ਤਿੰਨ ਵਜੇ ਉੱਠਣਾ, ਪਰ ਤਿੰਨ ਵਜੇ ਤੁਹਾਨੂੰ ਪਤਾ ਕੋਈ ਨਹੀਂ ਉੱਠਦਾ ਹੁੰਦਾ, ਸਿਰਫ ਗੱਲਾਂ ਹੀ ਆ ਤੇ ਗੱਲਾਂ ਹੀ ਮਾਰ ਕੇ ਸੌਂ ਗਏ। ਤਾਂ ਸਵੇਰ ਨੂੰ ਅਸੀਂ ਉੱਠੇ ਸਾਢੇ ਪੰਜ ਤੇ ਹੁਣ ਟਾਈਮ ਹੋ ਚੁੱਕਾ ਦੁਪਹਿਰ ਦੇ ਸਾਢੇ ਬਾਰਾਂ ਤੇ ਮੈਂ ਮੰਮੀ ਨੂੰ ਲੈ ਕੇ ਚੱਲੀ ਸੀ ਡਿਸਪੈਂਸਰੀ। ਸਾਰੇ ਵੱਡੇ ਵੱਡੇ ਹਸਪੀਟਲ ਘੁੰਮ ਫਿਰ ਕੇ ਹੁਣ ਅਸੀਂ ਆਪਣੇ ਪਿੰਡ ਵਾਲੀ ਡਿਸਪੈਂਸਰੀ ਦੇ ਵਿੱਚ ਚੱਲੇ ਆ, ਉੱਥੋਂ ਦਵਾਈ ਲੈਣੀ ਮੰਮੀ ਨੇ। ਤੇ ਚਲੋ ਦੇਖਦੇ ਬਾਕੀ ਉੱਥੇ ਜਾ ਕੇ। ਤੇ ਇੱਕ ਸਭ ਤੋਂ ਵੱਡੀ ਚੀਜ਼ ਅੱਜ ਜਿਹੜਾ ਨੁਕਸਾਨ ਹੋਇਆ ਮੇਰਾ, ਮਤਲਬ ਕਿ ਮੈਨੂੰ ਗੁੱਸਾ ਬਹੁਤ ਆਉਂਦਾ, ਪਤਾ ਨਹੀਂ ਹੁਣ ਇਹ ਚੀਜ਼ ਕਿੰਨੇ ਕੀਤੀ, ਨੁਕਸਾਨ ਕਿੰਨੇ ਕੀਤਾ। ਹੁਣ ਜਿਹਨੂੰ ਮੈਂ ਪੁੱਛਦੀ ਪਈ ਆ ਸਾਰੇ ਮੁੱਕਰਦੇ ਪਏ ਆ। ਜਿਹੜੀ ਮੇਰੀ ਐਕਟਿਵਾ ਆ, ਤੁਹਾਨੂੰ ਮੈਂ ਲਾਗੇ ਕਲੋਜ਼ ਕਰਕੇ ਦਿਖਾਉਂਦੀ ਆ। ਐਕਟਿਵਾ ਇਹਦੇ ਮੂਹਰੇ ਕਿਸੇ ਨੇ ਡੈਂਟ ਪਾ ਦਿੱਤਾ ਆ, ਜਿਹੜਾ ਚਿੱਪ ਜਿਹਾ ਪੈ ਗਿਆ ਆ। ਤਾਂ ਹੁਣ ਮੈਂ ਉਹ ਦੇਖਦੀ ਵੀ ਕਿੰਨੇ ਬੱਚੇ ਸਕੂਲ ਗਏ ਆ, ਉਹਨਾਂ ਨੂੰ ਆ ਲੈਣ ਦੋ, ਉਹਨਾਂ ਨੂੰ ਪੁੱਛਦੀ ਆ ਵੀ ਹੁਣ ਇਹ ਡੈਂਟ ਪਾਇਆ ਕਿੰਨੇ ਆ। ਤੁਹਾਨੂੰ ਦਿਖਾਉਣੀ ਆਹ ਦੇਖੋ ਮੂਹਰੇ ਫਰੰਟ ਦੇ ਉੱਤੇ ਆ ਚਿੱਬ ਪਿਆ ਨਾ, ਆ ਦੇਖੋ। ਪਤਾ ਨਹੀਂ ਇਹ ਹੁਣ ਕਿਹਦਾ ਕੰਮ ਆ ਇਹ, ਸਾਰੇ ਮੁੱਕਰਦੇ ਪਏ ਆ ਵੀ ਅਸੀਂ ਨਹੀਂ ਕੀਤਾ, ਅਸੀਂ ਨਹੀਂ ਕੀਤਾ ਕਰਦੇ ਪਏ ਆ। ਆਹ ਦੇਖੋ, ਇਹ ਮੈਨੂੰ ਲੱਗਦਾ ਤੁਹਾਡਾ ਕੰਮ, ਤੁਸੀਂ ਲੈ ਕੇ ਜਾਂਦੇ, ਤੁਸੀਂ ਕਮਾਉਂਦੇ ਆ।
ਦਿੱਤੇ ਹੋਣੇ ਕਿਤੇ।
ਦੇਖੋ ਤਾਂ ਅੱਗੇ ਚ ਠੋਕੀ ਉਹ ਲੱਗਦੀ ਆ।
ਉੱਤੇ ਪੈਣਾ ਇੱਥੇ ਸਾਲਾ ਪੈਣਾ।
ਆਹੋ, ਤਾਂ ਹੀ ਖੜਕਦੀ, ਇੰਨੀ ਖੜਕਾਤੀ ਆ ਸਕੂਟਰੀ ਵਿਚਾਰੀ, ਨਵੀਂ ਚੀਜ਼। ਤੁਸੀਂ ਨੀ ਕੋਈ ਚੀਜ਼ ਸਾਂਭ ਕੇ ਰੱਖ ਸਕਦੇ ਹੈਗੇ।
ਲਿਆ ਤਾਂ ਮੁੰਡੇ ਦੇਖਣ।
ਕੀ ਦੇਖਣਾ ਆ ਹੁਣ?
ਮਾਰੀ ਉਹ ਆਇਆ ਕਿਤੇ ਹਿੱਲੀ ਉਹ ਆਂਦਾ।
ਆਹੋ, ਸਕੂਟਰੀ ਮਾਰ ਕੇ ਇਹ ਫਿਰ ਕਿਸੇ ਤੁਹਾਡੇ ਚ ਕਿਸੇ ਦੇ ਕੰਮ ਹੈ, ਮੈਂ ਤਾਂ ਕਿਤੇ ਗਈ ਨਹੀਂ ਲੈ ਕੇ।
ਫੇ।
ਐ ਏਦਾਂ ਹੁਣ ਨਿਕਲ ਜਾਣਾ ਕਿਤੇ ਦੇਖਣ ਨਾਲ।
ਨਿਕਲਿਆ ਦੇਖਦਾ ਮੈਂ ਸਿੱਧਾ ਵੀ ਆਇਆ।
ਸਿ- ਅੱਛਾ, ਉਦਾਂ ਸਿੱਧੀ ਕਰਕੇ ਦੇਖੋ ਨਾ ਫੇ।
ਮੈਂ ਤਾਂ ਬਿੱਲ।
ਕਦੋਂ ਦੇਖਿਆ ਹੀ ਹੋਣੇ ਆ, ਉਹ ਵੀ ਮੈਂ ਸਵੇਰੇ ਦੱਸਿਆ ਰੋਹਿਤ ਨੇ। ਜਦੋਂ ਵੀ ਮੈਂ ਕਿਤੇ ਜਾਣਾ ਹੁੰਦਾ ਨਾ, ਤੇਲ ਦੇ ਡੰਡੇ ਸਿਰਫ ਵਿੱਚ ਇੱਕ ਜਾਂ ਦੋ ਹੀ ਹੁੰਦੇ ਆ। ਆ ਜਾਓ ਚਲੀਏ। ਲਓ ਜੀ, ਦਵਾਈ ਆਪਾਂ ਲੈ ਆਂਦੀ ਆ ਮੰਮੀ ਦੀ, ਤੇ ਬਾਹਰ ਇੰਨੀ ਜ਼ਿਆਦਾ ਧੁੱਪ ਆ ਤੇ ਸੱਚੀ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ। ਤੇ ਬੀਪੀ ਤਾਂ ਮੇਰਾ ਘਟਣਾ ਚਾਹੀਦਾ, ਤੇ ਮੈਂ ਹੁਣ ਲੱਗੀ ਨਿੰਬੂ ਤੋੜਨ, ਕਹਿੰਦੇ ਮੈਨੂੰ ਨਿੰਬੂ ਪਾਣੀ ਬਣਾ ਕੇ ਦਿਓ। ਛੋਟੂ ਸਕੂਟਰੀ ਤੇ ਤੂੰ ਡੈਂਟ ਪੁੱਛਦੇ ਆ ਗਿਆ ਹੁਣ। ਸਕੂਟਰੀ ਸਾਰੀ ਖੜਕਾਈਓ ਆ ਹੈ,
ਮੱਖਣੇ ਤੇ ਲੈ ਕੇ ਘੁੰਮਦਾ ਰਹਿੰਦਾ ਸਾਰਾ ਦਿਨ।
ਸਕੂਟਰੀ ਸਾਰੀ ਖੜਕਦੀ, ਮੋਰੇ ਡੈਂਟ ਪਾਤਾ ਐਡਾ ਜਿੱਦਾਂ ਕਿਸੇ ਜੇ ਠੋਕੀ ਹੁੰਦੀ ਆ।
ਉਹਨਾਂ ਨੇ ਹੀ ਦਿੱਤਾ ਹੋਣਾ, ਮੈਨੂੰ ਨਹੀਂ ਪਤਾ।
ਹੱਦ ਹੀ ਹੋ ਗਈ, ਸਾਰੇ ਮੁੱਕਰਦੇ ਪਏ ਹੁਣ। ਨਿੰਬੂ ਵੀ ਹੁਣ ਜਿੱਦਾਂ ਦੇ ਲੱਗੇ ਹੋ ਆ ਹਨਾ, ਉਦਾਂ ਦਾ ਹੀ ਤੋੜ ਲੈਣੇ, ਦੇਖੀ ਜਾਊ ਫੇਰ ਕਿੱਦਾਂ ਦਾ ਬਣਦਾ ਆ। ਮੈਨੂੰ ਨੀ ਕਿਸੇ ਨੇ ਪਾਣੀ ਦਾ ਘੁੱਟ ਪੁੱਛਣਾ, ਆਪਣੇ ਹੀ ਸਾਰੇ ਆਰਡਰ ਮਾਰ ਕੇ ਚਲ ਜਾਂਦੇ ਆ। ਟੁੱਟਦਾ ਹੀ ਨਹੀਂ। ਆ ਲੈ ਲਓ, ਖਿੱਲਰ ਗਏ ਖਿੱਲਰ ਗਏ ਖਿੱਲਰ ਗਏ ਨਿੰਬੂ। ਓ ਮਾਈ ਗॉड। ਲਓ ਜੀ, ਬੱਚੇ ਵੀ ਆ ਚੁੱਕੇ ਆ ਸਕੂਲ ਤੋਂ, ਤੇ ਮੈਂ ਉਹਨਾਂ ਲਈ ਬਣਾ ਰਹੀ ਸੀ ਪੋਹਾ, ਤੇ ਵਿੱਚ ਆਪਾਂ ਥੋੜ੍ਹੀਆਂ ਪਾ ਲਈਆਂ ਮੂੰਗਫਲੀ ਦੀਆਂ ਗਿਰੀਆਂ। ਤੇ ਮੈਂ ਕਿਹਾ ਚਲੋ ਪਹਿਲੀ ਵਾਰ ਉੱਦਾਂ ਵੈਸੇ ਮੈਂ ਮੂੰਗਫਲੀ ਦੀਆਂ ਗਿਰੀਆਂ ਪਾਈਆਂ, ਪਹਿਲਾਂ ਵੈਸੇ ਇਕੱਲੇ ਪਿਆਜ਼ ਦਾ ਹੀ ਮੈਂ ਤੜਕਾ ਲਗਾਉਂਦੀ ਹੁੰਦੀ, ਤੇ ਅੱਜ ਆਪਾਂ ਵਿੱਚ ਗਿਰੀਆਂ ਪਾ ਕੇ ਲੱਗੇ ਬਣਾਉਣ, ਦੇਖਦੇ ਵੀ ਕਿੱਦਾਂ ਦਾ ਟੇਸਟ ਆਉਂਦਾ ਆ। ਲਓ ਜੀ, ਵਿੱਚ ਪਾ ਦਈਏ ਹੁਣ। ਆਪਣੇ ਵੱਲੋਂ ਤਾਂ ਮੈਂ ਬਹੁਤ ਟੇਸਟੀ ਬਣਾਇਆ ਆ, ਹੁਣ ਬੱਚਿਆਂ ਨੂੰ ਵੀ ਪਸੰਦ ਆ ਜਾਵੇ ਫੇਰ ਹੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਬੱਚੇ ਖਾਣ 'ਚ ਬੜੇ ਨਖਰੇ ਕਰਦੇ ਆ। ਵੈਸੇ ਤਾਂ ਇਹਦੇ 'ਚ ਆਪਾਂ ਕੋਈ ਵੀ ਸਬਜ਼ੀਆਂ ਹੋਰ ਵੀ ਜਿੱਦਾਂ ਹੋਣ ਘਰ ਤਾਂ ਆਪਾਂ ਐਡ ਕਰ ਸਕਦੇ ਹਾਂ, ਪਰ ਬੱਚੇ ਤੁਹਾਨੂੰ ਪਤਾ ਨਹੀਂ ਖਾਂਦੇ ਕਰਕੇ ਤਾਂ ਫਿਰ ਆਪਾਂ ਸਿੰਪਲ ਹੀ ਇਕੱਲੇ ਪਿਆਜ਼ ਦਾ ਹੀ ਤੜਕਾ ਲਗਾਈਦਾ। ਤੇ ਅੱਜ ਫਸਟ ਟਾਈਮ ਮੈਂ ਵਿੱਚ ਗਿਰੀਆਂ ਪਾ ਲਈਆਂ ਆ, ਹੁਣ ਦੇਖੋ ਇਹਨਾਂ ਦਾ ਕੀ ਜਵਾਬ ਆ ਤਾਂ ਕੀ ਰਿਐਕਸ਼ਨ ਆ ਇਹਨਾਂ ਦਾ, ਦੇਖਦੇ ਆ। ਚਲੋ ਇਹ ਬਣ ਚੁੱਕਾ ਆ ਆਪਣਾ, ਵੈਸੇ ਬਹੁਤ ਜਲਦੀ ਬਣ ਕੇ ਤਿਆਰ ਹੁੰਦਾ ਇਹ, ਸਿਰਫ ਇੱਕ ਤੜਕਾ ਲਗਾਉਣ 'ਚ ਹੀ ਟਾਈਮ ਲੱਗਦਾ, ਬਾਕੀ ਪੋਹਾ ਤਾਂ ਨਾਲ ਹੀ ਪਾ ਕੇ ਤੇ ਬਣ ਜਾਂਦਾ ਆ। ਆਪਣੇ ਵੈਸੇ ਇਹਨੂੰ ਪੰਜਾਬੀ ਭਾਸ਼ਾ 'ਚ ਕਹਿੰਦੇ ਆ ਚਿੜਵੜੇ। ਹੁਣ ਮੈਨੂੰ ਸਾਰੇ ਜਣੇ ਕਮੈਂਟਾਂ 'ਚ ਦੱਸਿਓ ਵੀ ਤੁਹਾਡੇ ਕੀ ਬੋਲਦੇ ਆ ਇਹਨੂੰ, ਚਿੜਵੜੇ ਕਹਿੰਦੇ ਆ ਕਿ ਪੋਹਾ ਕਹਿੰਦੇ ਆ। ਸਾਡੇ ਤਾਂ ਵੈਸੇ ਇੱਧਰ ਚਿੜਵੜੇ ਹੀ ਬੋਲਦੇ ਆ, ਬਟ ਜਿਹੜੇ ਪੈਕਟਾਂ ਦੇ ਉੱਤੇ ਪੋਹਾ ਲਿਖਿਆ ਹੁੰਦਾ ਤੇ ਪੋਹਾ ਕਹਿ ਕੇ ਲੈਣਾ ਪੈਂਦਾ ਆ। ਤੇ ਪੰਜਾਬੀ ਭਾਸ਼ਾ ਜੇ ਦੁਆਬੇ ਵਾਲੀ ਬੋਲੀ ਲਾਈਏ ਤਾਂ ਇਹਦੇ ਵਿੱਚ ਚਿੜਵੜੇ ਬੋਲਦੇ ਇਹਨੂੰ, ਚਿੜਵੜੇ।
ਲਓ ਜੀ, ਟਾਈਮ ਹੋ ਗਿਆ ਸ਼ਾਮ ਦੇ ਪੰਜ ਵੱਜ ਗਏ ਆ ਤੇ ਆਪਾਂ ਹੁਣ ਟਾਈਮ ਹੋ ਚੱਲਿਆ ਹਵੇਲੀ ਦਾ, ਦਾਲ ਪਾਣੀ ਦਾ। ਜਿਹੜੀਆਂ ਮੇਰੇ ਵਰਗੀਆਂ ਹਾਊਸ ਵਾਈਫ ਆ, ਜਿਨ੍ਹਾਂ ਨੇ ਪਸ਼ੂ ਰੱਖੇ ਆ, ਉਹ ਤਾਂ ਮੈਨੂੰ ਲੱਗਦਾ ਹਵੇਲੀ ਚੱਲ ਵੀ ਗਈਆਂ ਹੋਣੀਆਂ, ਪਸ਼ੂਆਂ ਦਾ ਕੰਮ ਉਹਨਾਂ ਨੇ ਕਰ ਵੀ ਲਿਆ ਹੋਣਾ। ਤੇ ਆਪਣੇ ਤੁਹਾਨੂੰ ਪਤਾ ਹੀ ਇੱਕੋ ਹੀ ਗਾਂ ਆ ਤੇ ਉਹ ਆਪਾਂ ਛੇ ਕੁ ਵਜੇ ਚੋਈ ਦੀ ਆ। ਬਾਕੀ ਦਾਲ ਪਾਣੀ ਦਾ ਕੰਮ ਆਪਾਂ ਆ ਕੇ ਕਰ ਲੈਣਾ ਫਟਾਫਟ। ਤੇ ਇੱਕ ਗੱਲ ਹੋਰ ਕਿ ਮੈਂ ਟਾਈਮ, ਸਾਰੇ ਮੈਨੂੰ ਪੁੱਛਦੇ ਸੀ ਵੀ ਤੁਸੀਂ ਟਾਈਮ ਬਹੁਤ ਦੱਸਦੇ ਆ ਵੀ ਇੰਨਾ ਟਾਈਮ ਹੋ ਗਿਆ, ਇੰਨਾ ਟਾਈਮ ਹੋ ਗਿਆ। ਤੇ ਟਾਈਮ ਇਸ ਲਈ ਦੱਸਦੀ ਆ ਕਿਉਂਕਿ ਆਪਣੇ ਜਿਹੜੇ ਐਨ ਆਰ ਆਈ ਭੈਣ ਭਰਾ ਆ, ਬਾਹਰ ਬੈਠੇ ਆ ਜਿਹੜੇ, ਉਹ ਦੇਖਦੇ ਆਪਾਂ ਨੂੰ, ਪਿਆਰ ਕਰਦੇ ਆ ਤੇ ਉਹ ਕਹਿੰਦੇ ਵੀ ਸਾਨੂੰ ਬਹੁਤ ਵਧੀਆ ਲੱਗਦਾ ਆ ਜਦੋਂ ਤੁਸੀਂ ਟਾਈਮ ਦੱਸਦੇ ਆ ਤੇ ਸਾਨੂੰ ਆਪਣਾ ਪਿੱਛੇ ਪੰਜਾਬ ਜਿਹੜੀਆਂ ਉਹਨਾਂ ਦੀਆਂ ਫੈਮਲੀਆਂ ਹੁੰਦੀਆਂ ਆ, ਉਹਨਾਂ ਦਾ ਪਰਿਵਾਰ ਹੁੰਦਾ, ਸਾਨੂੰ ਉਹਨਾਂ ਦਾ ਯਾਦ ਆ ਜਾਂਦਾ ਆ। ਫਿਰ ਆਪਾਂ ਉਹ ਅੰਦਾਜ਼ੇ ਲਗਾਉਂਦੇ ਆ ਕਿ ਉਹ ਵੀ ਹੁਣ ਇਸ ਟਾਈਮ ਕੋਈ ਕੰਮ ਕਰਦੇ ਹੋਣਗੇ, ਆਹ ਕੰਮ ਕਰਦੇ ਹੋਣਗੇ, ਇੰਨਾ ਟਾਈਮ ਹੋ ਗਿਆ, ਹੁਣ ਇੱਦਾਂ ਕਰਦੇ ਹੋਣਗੇ, ਤੇ ਉਸ ਹਿਸਾਬ ਨਾਲ ਕਹਿੰਦੇ ਸਾਨੂੰ ਬਹੁਤ ਵਧੀਆ ਲੱਗਦਾ ਆ। ਤੇ ਮੈਂ ਕਿਹਾ ਚਲੋ ਹਵੇਲੀ ਜਾਣ ਤੋਂ ਪਹਿਲਾਂ ਅੱਜ ਕੁਝ ਗੱਲਾਂ ਜਿਹੜੀਆਂ ਹੈਗੀਆਂ ਉਹ ਤੁਹਾਡੇ ਨਾਲ ਸ਼ੇਅਰ ਕਰਨੀਆਂ ਆ। ਤੇ ਸ਼ੇਅਰ ਨਹੀਂ, ਸਮਝ ਲਓ ਵੀ ਇਹ ਆ ਵੀ ਕੁਝ ਗੱਲਾਂ ਦੇ ਜਵਾਬ ਦੇਣੇ ਆ ਹਨਾ, ਜਿਹੜੇ ਨੈਗੇਟਿਵ ਗੱਲਾਂ ਕਰਦੇ ਆ ਤੇ ਪਿੱਠ ਪਿੱਛੇ ਬੋਲਣ ਜੋਗੇ ਆ, ਮੂੰਹ ਤੇ ਆ ਕੇ ਤਾਂ ਕੋਈ ਬੋਲਦਾ ਨਹੀਂ। ਗੱਲ ਤਾਂ ਤਾਂ ਹੁੰਦੀ ਜੇ ਕੋਈ ਸਾਹਮਣੇ ਆ ਕੇ ਬੋਲੇ ਹਨਾ ਜੀ। ਤੇ ਗੱਲ ਹੈਗੀ ਇਦਾਂ ਵੀ ਜਿਹੜੇ ਤਾਂ ਪਿੱਠ ਪਿੱਛੇ ਗੱਲਾਂ ਕਰਦੇ ਆ ਹਨਾ ਕਿ ਵਲੌਗ ਬਣਾਉਂਦੇ ਆ, ਪਹਿਲੀ ਗੱਲ ਤਾਂ ਇਹ ਮੈਂ ਪਹਿਲਾਂ ਵੀ ਇਹ ਦੱਸ ਚੁੱਕੀ ਆ ਕਿ ਮੈਂ ਵਲੌਗ ਬਣਾਉਣੇ ਕਿਉਂ ਸਟਾਰਟ ਕੀਤੇ ਹੈਗੇ, ਕਿਉਂਕਿ ਮੈਨੂੰ ਵੀਡੀਓ ਬਣਾਉਣ ਦਾ ਪਹਿਲਾਂ ਤੋਂ ਹੀ ਸ਼ੌਂਕ ਸੀਗਾ ਤੇ ਵੀਡੀਓ ਜਦੋਂ ਵੀ ਮੈਂ ਕੋਈ ਬਣਾਉਣੀ ਉਹਨੂੰ ਸੇਵ ਕਰਕੇ ਉਹ ਮੈਮਰੀ ਸੇਵ ਕਰ ਲੈਂਦੀ ਸੀਗੀ। ਮੈਨੂੰ ਵਧੀਆ ਲੱਗਦਾ ਸੀਗਾ ਕਿ ਜਦੋਂ ਆਪਾਂ ਬਹੁਤ ਟਾਈਮ ਦੀਆਂ ਪੁਰਾਣੀਆਂ ਵੀਡੀਓ ਦੇਖਦੇ ਹੁੰਦੇ ਸੀਗੇ ਤਾਂ ਉਹ ਦੁਬਾਰਾ ਦੇਖਣ 'ਚ ਬਹੁਤ ਵਧੀਆ ਲੱਗਦਾ ਹੁੰਦਾ ਸੀ। ਤੇ ਪਹਿਲੀ ਗੱਲ ਤਾਂ ਇਹ ਕਿ ਮੈਨੂੰ ਵੀਡੀਓ ਬਣਾਉਣ ਦਾ ਸ਼ੌਂਕ ਸੀ ਤੇ YouTube ਦਾ ਇਹ ਫਾਇਦਾ ਆ ਕਿ ਆਪਣੀਆਂ ਜਿਹੜੀਆਂ ਮੈਮਰੀਜ਼ ਆ, ਜੇ ਆਪਾਂ ਕਿਤੇ ਵੀ ਜਾਂਦੇ ਆਉਂਦੇ ਕਿਸੇ ਨੂੰ ਮਿਲਦੇ ਵਰਤਦੇ ਆ ਤੇ ਉਹ ਆਪਣੀ ਜਿਹੜੀਆਂ ਮੈਮਰੀਜ਼ ਆ ਨਾ ਉਹ ਸਾਰੀਆਂ ਸੇਵ ਹੋ ਜਾਂਦੀਆਂ ਆ YouTube ਦੇ ਉੱਤੇ। ਪਹਿਲੀ ਗੱਲ ਤਾਂ ਚਲੋ ਮੇਰਾ ਸ਼ੌਂਕ ਸੀਗਾ ਇਸੇ ਕਰਕੇ ਹਨਾ। ਤੇ ਦੂਜੀ ਗੱਲ ਮੇਰੇ ਹਨਾ ਸਵਾਲ ਆ, ਜਿਹੜੀਆਂ ਮੇਰੀਆਂ ਭੈਣਾਂ ਜਾਂ ਭਰਾ ਜਿਹੜੇ ਆਪਣੇ YouTube ਜਿਨ੍ਹਾਂ ਨੇ ਚੈਨਲ ਨਿਊ ਖੋਲ੍ਹੇ ਆ ਜਾਂ ਬਹੁਤ ਚਿਰ ਦੇ ਜਿਨ੍ਹਾਂ ਨੇ ਖੋਲ੍ਹੇ ਆ, ਮੈਂ ਤਾਂ ਚਲੋ ਆਪਾਂ ਹੁਣ ਉੱਠੇ ਆ ਹਨਾ ਤੇ ਆਪਾਂ ਨੂੰ ਇਹ ਚੀਜ਼ਾਂ ਬਾਰੇ ਇੰਨੀ ਨੌਲੇਜ ਨਹੀਂ ਹੈਗੀ, ਤੇ ਚਲੋ ਜਿਹੜੇ ਜ਼ਿਆਦਾ ਟਾਈਮ ਤੋਂ ਵਲੌਗ ਬਣਾਉਂਦੇ ਆ ਹਨਾ ਉਹਨਾਂ ਨੂੰ ਇੱਕ ਸਵਾਲ ਆ ਕਿ YouTube ਵਾਲੀ ਲਾਈਫ, ਜਿਹੜੀ ਵਲੌਗ ਵਾਲੀ ਲਾਈਫ ਆ ਤੇ ਰੀਅਲ ਲਾਈਫ 'ਚ ਕਿੰਨਾ ਕੁ ਡਿਫਰੈਂਸ ਆ। ਸ਼ਾਇਦ ਉਹਨਾਂ ਨੂੰ ਪਤਾ ਹੀ ਹੋਣਾ ਕਿ ਬਹੁਤ ਵੱਡਾ ਫਰਕ ਹੁੰਦਾ ਆ ਆਪਣੀ ਨਿੱਜੀ ਲਾਈਫ ਨੂੰ ਪ੍ਰਾਈਵੇਟ ਰੱਖਣਾ ਤੇ ਜੋ ਆਪਾਂ ਵਲੌਗ ਦੇ ਵਿੱਚ ਦਿਖਾਉਂਦੇ ਆ ਉਹ ਵਾਲੀ ਲਾਈਫ, ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਡਿਫਰੈਂਸ ਆ। ਤੇ ਦੂਜੀ ਗੱਲ ਇਹ ਵੀ ਜਿਹੜੇ ਲੋਕ ਇਹ ਗੱਲਾਂ ਕਰਦੇ ਆ ਨਾ ਪ੍ਰਾਈਵੇਸੀ ਦੀਆਂ ਹਨਾ, ਤੇ ਉਹ ਖੁਦ ਦੀ ਆਪਣੀ ਪ੍ਰਾਈਵੇਸੀ ਰੱਖਣ। ਤੇ ਅੱਜ ਕੱਲ੍ਹ ਦੇ ਲੋਕ ਤੁਹਾਨੂੰ ਪਤਾ ਹੀ ਆ ਕਿ ਪ੍ਰਾਈਵੇਸੀਆਂ ਰੱਖ ਕੇ ਹੀ ਬਹੁਤ ਕੁਝ ਕਰਦੇ ਪਏ ਆ। ਤੇ ਚਲੋ ਮੈਂ ਬੋਲਣਾ ਤਾਂ ਨਹੀਂ ਚਾਹੁੰਦੀ ਸੀਗੀ, ਪਰ ਲੋਕ ਮਜਬੂਰ ਕਰ ਦਿੰਦੇ ਇਹ ਗੱਲਾਂ ਦਾ ਜਵਾਬ ਦੇਣ ਨੂੰ ਹਨਾ। ਤੇ ਜਦੋਂ ਕਿ ਮੈਂ YouTube channel start ਹੀ ਕੀਤਾ ਸੀ ਨਾ, ਤਾਂ ਮੇਰੀ ਯੂਕੇ ਦੇ ਇੱਕ ਕਜ਼ਨ ਆ ਤੇ ਬਾਕੀ ਮੇਰੇ ਫਰੈਂਡਸ ਆ, ਉਹਨਾਂ ਨੇ ਇਹ ਗੱਲਾਂ ਮੈਨੂੰ ਪਹਿਲਾਂ ਹੀ ਮਤਲਬ ਕਿ ਮੇਰਾ ਮਾਈਂਡ ਸੈੱਟ ਕਰ ਦਿੱਤਾ ਹੈਗਾ ਕਿ ਜੇ ਕੋਈ ਹੁਣ ਤੂੰ YouTube channel ਬਣਾਉਣ ਲੱਗੀ ਆ ਤੇ ਇਹ ਗੱਲਾਂ ਆਪਣੇ ਦਿਮਾਗ 'ਚ ਪੱਕੀਆਂ ਬਿਠਾ ਲਈ, ਫਿੱਟ ਕਰ ਲਈ ਕਿ ਜਿੱਥੇ ਤੈਨੂੰ ਦੋ ਲੋਕ ਚੰਗੇ ਕਹਿਣਗੇ ਨਾ, ਚੰਗਾ ਕਹਿਣਗੇ, ਤਾਂ ਉੱਥੇ ਤੈਨੂੰ ਚਾਰ ਲੋਕ ਮਾੜਾ ਵੀ ਕਹਿਣਗੇ।
ਤੇ ਆਪਾਂ ਜਿਹੜੀਆਂ ਮੇਰੀਆਂ ਭੈਣਾਂ ਨੇ ਨਵੇਂ ਚੈਨਲ ਖੋਲ੍ਹੇ, ਮੈਂ ਉਹਨਾਂ ਨੂੰ ਵੀ ਇਹੀ ਸਲਾਹ ਦਊਂਗੀ ਕਿ ਜਿਹੜੇ ਤੁਹਾਡੇ ਇੱਦਾਂ ਲੱਤਾਂ ਖਿੱਚਦੇ ਆ, ਤੁਹਾਡੇ ਬੈਡ ਕਮੈਂਟ ਕਰਦੇ ਆ ਜਾਂ ਨੈਗੇਟਿਵ ਗੱਲਾਂ ਕਰਦੇ ਜਾਂ ਪਿੱਠ ਪਿੱਛੇ ਬੋਲਦੇ, ਇੱਦਾਂ ਦੀ ਲੋਕਾਂ ਦੀ ਪਰਵਾਹ ਨਾ ਕਰੋ, ਕਿਉਂਕਿ ਉਹ ਪਿੱਠ ਪਿੱਛੇ ਬੋਲਣ ਜੋਗੇ ਹੁੰਦੇ ਆ। ਤੇ ਦੂਜੀ ਗੱਲ ਰਹੀ ਵਲੌਗ ਬਣਾਉਣ ਦੀ, ਜੇ ਤੁਹਾਡੀ ਫੈਮਿਲੀ ਸਾਥ ਦਿੰਦੀ ਆ ਤੇ ਵਲੌਗ ਤੁਸੀਂ ਜ਼ਰੂਰ ਬਣਾਵੋ। ਤੇ ਜਿੱਦਣ ਮੇਰੀ ਫੈਮਿਲੀ ਕਹਿ ਦੂਗੀ ਬਸ ਕਿਰਨ ਹੁਣ ਤੂੰ ਅੱਜ ਤੋਂ ਬਾਅਦ ਵਲੌਗ ਨਹੀਂ ਬਣਾਉਣੇ, ਆਪਾਂ ਉੱਥੇ ਹੀ ਵਲੌਗ ਬੰਦ ਕਰ ਦੇਣੇ ਆ। ਤੇ ਮੇਰੀ ਫੈਮਿਲੀ, ਮੇਰੇ ਫਰੈਂਡਸ ਮੇਰਾ ਇੰਨਾ ਸਾਥ ਦਿੰਦੇ ਆ ਵੀ ਮੈਨੂੰ ਇੰਨਾ ਮੋਟੀਵੇਟ ਕਰਦੇ ਆ ਨਾ ਕਿ ਉਹ ਮੇਰਾ ਕਦੀ ਹੌਸਲਾ ਜਿਹੜਾ ਉਹ ਡਿੱਗਣ ਹੀ ਨਹੀਂ ਦਿੰਦੇ ਹੈਗੇ। ਤੇ ਦੂਜੀ ਗੱਲ ਰਹੀ ਮੇਰੀ ਫੇਮਸ ਹੋਣ ਦੀ, ਮੈਂ ਕਦੀ ਇੱਦਾਂ ਦਾ ਲਾਲਚ ਕੀਤਾ ਹੀ ਨਹੀਂ ਕਿ ਮੈਂ ਫੇਮਸ ਹੋਵਾਂ ਜਾਂ ਮਸ਼ਹੂਰ ਹੋਵਾਂ। ਮੈਨੂੰ ਇਹ ਆ ਵੀ ਮੈਨੂੰ ਮੈਨੂੰ ਜਿੰਨੇ 'ਚ ਮੈਂ ਹੈਗੀ ਆ, ਜਿੰਨਾ ਮਹਾਰਾਜ ਨੇ ਮੈਨੂੰ ਦਿੱਤਾ ਆ, ਰੱਬ ਮੈਨੂੰ ਦਿੰਦਾ ਆ, ਮੈਂ ਉਹਦੇ 'ਚ ਹੀ ਬਹੁਤ ਖੁਸ਼ ਆ, ਮੈਨੂੰ ਉਹਦੇ 'ਚ ਹੀ ਸਕੂਨ ਆ। ਮੈਂ ਕਦੀ ਇੱਦਾਂ ਨਹੀਂ ਸੋਚਿਆ ਵੀ ਮੈਨੂੰ ਆਹ ਮਿਲ ਜੇ, ਉਹ ਮਿਲ ਜੇ। ਮੈਂ ਐਡੀਆਂ ਵੱਡੀਆਂ ਕੋਈ ਖੁਆਇਸ਼ਾਂ ਨਹੀਂ ਰੱਖੀਆਂ, ਨਾ ਮੈਨੂੰ ਕੋਈ ਲਾਲਚ ਆ ਕਿ ਮੈਂ ਫੇਮਸ ਹੋਵਾਂ। ਤੇ ਜਿਹੜੇ ਲੋਕ ਗੱਲਾਂ ਕਰਦੇ ਕਿ ਇਹ ਫੇਮਸ ਹੋ ਜੂ, ਤਾਂ ਚਲੋ ਵਧੀਆ ਆ, ਤੁਹਾਡਾ ਮੂੰਹ ਬਖਤਾਵਰ ਹੋਵੇ ਕਿ ਆਪਾਂ ਫੇਮਸ ਹੋ ਜਾਈਏ, ਹਨਾ, ਹੋਰ ਕੀ ਚਾਹੀਦਾ, ਤੁਸੀਂ ਵੀ ਹੋਵੋ। ਤੇ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਆ ਕਿ ਸਾੜਾ ਨਹੀਂ ਰੱਖੀਦਾ ਹੁੰਦਾ, ਰੀਸ ਕਰੀਦੀ ਹੁੰਦੀ। ਜੇ ਰੀਸ ਨਹੀਂ ਹੁੰਦੀ ਤੇ ਚੁੱਪ ਰਹੀਦਾ ਹੁੰਦਾ, ਬੋਲੀਦਾ ਨਹੀਂ ਹੁੰਦਾ, ਠੀਕ ਆ ਜੀ। ਤੇ ਚਲੋ ਹੁਣ ਆਪਾਂ ਕਰ ਲਈਏ ਕੰਮ ਕਾਰ। ਉਹਨਾਂ ਨੂੰ ਇਹ ਦੋ ਕੁ ਗੱਲਾਂ ਦੇ ਜਵਾਬ ਦੇਣੇ ਸੀਗੇ, ਬਸ ਦੇ ਦਿੱਤੇ। ਬੋਲਣਾ ਨਹੀਂ ਮੈਂ ਚਾਹੁੰਦੀ ਸੀਗੀ, ਪਰ ਮਜਬੂਰ ਨਾ ਕਰਿਆ ਕਰੋ ਕਿਸੇ ਨੂੰ ਬੋਲਣ ਤੇ। ਤੇ ਬਾਕੀ ਮੈਂ ਕਹਿੰਦੀ ਵੀ ਮੇਰੇ ਰਿਲੇਟਿਵਸ, ਮੇਰੇ ਫਰੈਂਡਸ, ਮੇਰੀ ਫੈਮਿਲੀ ਇੰਨੀ ਨਾਈਸ ਆ ਨਾ, ਅੱਜ ਤੱਕ ਕਿਸੇ ਨੇ ਮੈਨੂੰ ਕਿਹਾ ਨਹੀਂ ਤੂੰ ਕਿਉਂ ਵਲੌਗ ਬਣਾਉਂਦੀ ਆ। ਮੇਰੇ ਰਿਸ਼ਤੇਦਾਰ, ਲੋਕਾਂ ਦੇ ਰਿਸ਼ਤੇਦਾਰ ਮਾੜੇ ਹੋਊਗੇ, ਪਰ ਮੇਰੇ ਤਾਂ ਰਿਸ਼ਤੇਦਾਰ ਵੀ ਬਹੁਤ ਚੰਗੇ ਆ, ਸਹੁਰਿਆਂ ਚੋਂ ਵੀ ਲਾ ਲਓ, ਪੇਕਿਆਂ ਚੋਂ ਵੀ ਲਾ ਲਓ, ਸਾਰੇ ਬਹੁਤ ਫੁੱਲ ਸਪੋਰਟ ਕਰਦੇ ਆ ਸਾਰੇ ਮੈਨੂੰ। ਤੇ ਜਿਸ ਦਿਨ ਮੈਨੂੰ ਕੋਈ ਘਰ ਆ ਕੇ ਕਹਿ ਦੂਗਾ ਹਨਾ ਵੀ ਮੇਰੀ ਫੈਮਿਲੀ ਕਹਿ ਦੂਗੀ ਵੀ ਵਲੌਗ ਬਣਾਉਣੇ ਬੰਦ ਕਰ ਦੇ, ਤਾਂ ਉੱਦਣ ਉਸ ਦਿਨ ਤੋਂ ਆਪਣੇ ਵਲੌਗ ਬੰਦ ਹੋ ਜੂਗੇ, ਠੀਕ ਆ ਜੀ। ਤੇ ਚਲੋ ਹੁਣ ਕਰ ਲਈਏ ਕੰਮ ਕਾਰ। ਤੇ ਜੇ ਤੁਹਾਨੂੰ ਮੇਰੇ 'ਚ, ਮੇਰੇ ਵਲੌਗ 'ਚ ਜਾਂ ਕੁਛ ਵੀ ਤੁਹਾਨੂੰ ਕੋਈ ਕਮੀ ਲੱਗਦੀ ਆ ਲੱਗਦੀ ਆ ਤੇ ਪਲੀਜ਼ ਮੈਨੂੰ ਦੱਸਿਓ ਕਮੈਂਟਾਂ ਦੇ ਵਿੱਚ, ਠੀਕ ਆ ਜੀ, ਤੁਹਾਨੂੰ ਮੇਰੇ ਵਲੌਗ ਕਿੱਦਾਂ ਦੇ ਲੱਗਦੇ ਆ। ਤੇ ਤੁਸੀਂ ਜਦੋਂ ਮੈਂ ਸਟਾਰਟ ਕੀਤੇ ਸੀ ਵਲੌਗ ਬਣਾਉਣੇ, ਤੁਸੀਂ ਉਹ ਮੇਰੀ ਜਰਨੀ ਦੇਖ ਲਿਓ। ਅੱਠ ਨੌ ਮਹੀਨੇ ਹੋ ਚੁੱਕੇ ਮੈਨੂੰ ਵਲੌਗ ਬਣਾਉਂਦੀ ਨੂੰ। ਤੇ ਹੁਣ ਤਾਂ ਚਲੋ ਮਹਾਰਾਜ, ਮੈਂ ਕਹਿੰਦੀ ਜਿੱਦਾਂ ਮਹਾਰਾਜ ਨੇ, ਰੱਬ ਨੇ ਮੇਰੀ ਬਾਂਹ ਫੜੀ ਆ, ਇੱਦਾਂ ਹੀ ਫੜ ਰੱਖੇ। ਬਾਕੀ ਆਪਾਂ ਕਿਸੇ ਦੇ ਥੱਲੇ ਸੁੱਟਿਆ ਨਹੀਂ ਡਿੱਗਦੇ। ਤੇ ਠੀਕ ਆ ਜੀ। ਤੇ ਸਾਰੇ ਜਾਣੇ ਮੇਰੀ ਉਹ ਜਰਨੀ ਦੇਖ ਕੇ ਮੈਨੂੰ ਦੱਸਿਓ ਕਿ ਮੇਰੇ ਵਲੌਗ ਕਿਵੇਂ ਦੇ ਲੱਗਦੇ ਆ, ਸਾਰੇ ਜਾਣੇ ਦੇਖਿਓ ਜ਼ਰੂਰ, ਠੀਕ ਆ ਜੀ। ਤੇ ਇੱਦਾਂ ਹੀ ਆਪਣਾ ਪਿਆਰ ਦਿੰਦੇ ਰਹੋ ਤੇ ਮਿਲਦੇ ਤੁਹਾਨੂੰ ਆਪਾਂ ਨੈਕਸਟ ਵਲੌਗ 'ਚ। ਹੁਣ ਆਪਾਂ ਕੰਮ ਕਰ ਲਈਏ ਤੇ ਜੇ ਟਾਈਮ ਲੱਗਾ ਤਾਂ ਬ੍ਰੇਕ ਕੇ ਬਾਅਦ ਮਿਲਾਂਗੇ, ਜੇ ਨਹੀਂ ਮਿਲ ਰਿਹਾ ਟਾਈਮ ਤੇ ਆਪਾਂ ਤੁਹਾਨੂੰ ਅਗਲੇ ਵਲੌਗ 'ਚ ਮਿਲਾਂਗੇ, ਠੀਕ ਆ ਜੀ।
ਆਜਾ।
ਨਹੀਂ, ਹੁਣ ਮੰਮੀ ਵੀ ਆ ਗਏ ਆ, ਹੁਣ ਆਪਾਂ ਇੱਕ ਵਾਰੀ ਨਾ ਮੰਮੀ ਦਾ ਵੀ ਰਿਵਿਊ ਲੈ ਲੈਂਦੇ ਆ ਵੀ ਮੰਮੀ ਕੀ ਕਹਿੰਦੇ ਆ। ਮੈਂ ਕਿਹਾ ਮੰਮੀ, ਜਿਹੜੇ ਲੋਕ ਪਿੱਠ ਪਿੱਛੇ ਗੱਲਾਂ ਕਰਦੇ ਕਿ ਇਹ ਵਲੌਗ ਬਣਾਉਂਦੇ ਜੇ ਉਹ ਪ੍ਰਾਈਵੇਸੀ ਨਹੀਂ ਰੱਖਦੇ ਇਦਾਂ ਉਦਾਂ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਲੌਗ ਬਣਾਉਂਦੇ ਅਸੀਂ, ਕਿਸੇ ਨੂੰ ਕਾਹਦੀ ਤੰਗੀ ਆ?
ਹਾਂ, ਆਹਾ,
ਹੈਂ, ਜੇ ਨਾ ਜੇ ਪਿੱਠ ਪਿੱਛੇ ਗੱਲਾਂ ਕਰਨੀ, ਮੂੰਹ ਤੇ ਆ ਕੇ ਕਰਨ।
ਹਾਂ, ਆਹ ਹੁੰਦੀ ਗੱਲ ਵੀ ਮੂੰਹ ਤੇ ਆ ਕੇ ਕਹੀਦਾ ਹੁੰਦਾ ਆ, ਹਨਾ।
ਹਾਂ, ਮੂੰਹ ਤੇ ਆ ਕੇ ਕਰਨ, ਪਤਾ ਲੱਗੇ।
ਹੂੰ ਨਿਮਰ, ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਵੀ ਇਹੀ
ਤੁਸੀਂ ਵੀ ਇਹੀ ਕੁਝ ਕਹਿਣਾ ਹੈਗਾ? ਠੀਕ ਆ ਜੀ। ਤੇ ਦੂਜੀ ਗੱਲ ਇਹ ਹੈ ਵੀ ਸਾਡੇ ਮਾਪੇ ਨੇ ਸਾਨੂੰ ਇਹ ਸੰਸਕਾਰ ਦਿੱਤੇ ਹੋਏ ਆ ਕਿ ਆਪਾਂ ਨਾ ਮਾੜਾ ਕਿਸੇ ਨੂੰ ਕਹਿਣਾ ਤੇ ਨਾ ਮਾੜਾ ਸੁਣਨਾ, ਤੇ ਜੇ ਕੋਈ ਪਹਿਲ ਕਰਦਾ ਆ ਤੇ ਦੂਲ ਆਪਾਂ ਛੱਡਣੀ ਨਹੀਂ ਉਹ। ਠੀਕ ਆ ਜੀ। ਤੇ ਆਪਾਂ ਪਹਿਲ ਨਹੀਂ ਕਰੀਦੀ ਹੁੰਦੀ।
ਮੇਰੇ ਵੀ
ਅੱਛਾ ਜੀ, ਆ ਜਾਓ, ਤੁਸੀਂ ਵੀ ਵਿਚਾਰ ਦਿਓ ਜੀ ਆਪਣੇ।
ਬਿਆਨ ਦਿਓ ਆਪਣੇ।
ਹੂੰ ਹਾਂਜੀ।
ਪੁੱਛੋ।
ਨਹੀਂ, ਤੁਸੀਂ ਕੀ ਰਿਵਿਊ ਦੇਣਾ ਚਾਹੁੰਦੇ ਆ ਵੀ ਜਿਹੜੇ ਲੋਕ ਇਦਾਂ ਗੱਲਾਂ ਕਰਦੇ?
ਮੈਂ ਵੀ ਪਿੱਠ ਪਿੱਛੇ ਨਾ ਗੱਲਾਂ ਕਰੋ, ਜਿਹਨੂੰ ਜ਼ਿਆਦਾ ਤੰਗੀ ਆ ਵੀ ਆ ਕੇ ਮੂੰਹ ਤੇ ਬੋਲੋ ਹਨਾ, ਫਿਰ ਤੁਹਾਨੂੰ ਅਸੀਂ ਵੀ ਦੱਸਾਂਗੇ ਅਸੀਂ ਕੌਣ ਆ ਤੇ ਕੀ ਕਰ ਸਕਦੇ ਆ ਹਨਾ।
ਉਹ ਉਹ
ਤੇ ਨਹੀਂ ਨਹੀਂ ਜਿੱਦਾਂ ਜਿੱਦਾਂ ਦੀਆਂ ਗੱਲਾਂ ਪਤਾ ਲੱਗਦੀਆਂ ਪਈਆਂ, ਮੈਂ ਆਪਣੇ ਘਰ ਦੇ ਖਿਲਾਫ ਨਹੀਂ ਕੋਈ ਗੱਲ ਸੁਣ ਸਕਦੀ। ਜੇ ਤੁਹਾਨੂੰ ਜ਼ਿਆਦਾ ਹੀ ਆ, ਤੁਸੀਂ ਵੀ ਉਹ ਕੰਮ ਸ਼ੁਰੂ ਕਰੋ ਹਨਾ, ਤੁਹਾਨੂੰ ਵੀ ਪਤਾ ਲੱਗੇ ਕਿੰਨੀ ਮਿਹਨਤ ਲੱਗਦੀ ਆ।
ਹੂੰ ਹੂੰ
ਜਿਹੜੇ ਸਿਰਫ ਘਰ ਬਹਿ ਕੇ ਗੱਲਾਂ ਕਰਨ ਜੋਗੇ ਆ ਤੁਸੀਂ
ਸਹੀ। ਹੂੰ
ਸੜਦੇ ਆ, ਸੜਦੇ।
ਵੀ ਏਦਾਂ ਏਦਾਂ ਨਹੀਂ ਏਦਾਂ ਹੁੰਦੀ।
ਉਹ ਨਿਆਣੇ ਮੇਰੇ ਨਾਲੋਂ ਜ਼ਿਆਦਾ ਜਿਹੜਾ ਹੈ ਨਾ ਉਹ ਗੁੱਸਾ ਆ ਉਹ ਨਿਆਣਿਆਂ 'ਚ ਭਰਿਆ ਆ ਵੀ ਸਾਡੀ ਮੰਮੀ ਨੂੰ ਕਿਸੇ ਨੇ ਇਦਾਂ ਕਹਿ ਕਿੱਦਾਂ ਦਿੱਤਾ ਹੈਗਾ। ਦੂਜੀ ਗੱਲ ਮੈਂ ਆਪਣੀਆਂ ਭੈਣਾਂ ਨੂੰ ਇਹ ਕਹਿਣਾ ਚਾਹੁੰਦੀ, ਜਿਹੜੀਆਂ ਮੇਰੀਆਂ ਭੈਣਾਂ ਨੇ ਨਵੇਂ ਚੈਨਲ ਬਣਾਏ ਆ, ਭੈਣੋ ਕਿਸੇ ਦੀ ਪਰਵਾਹ ਨਹੀਂ ਕਰਨੀ, ਫੁੱਲ ਸਪੋਰਟ ਮੇਰੇ ਵੱਲੋਂ ਤਾਂ ਤੁਹਾਨੂੰ ਹਮੇਸ਼ਾ। ਆਪਣੀ ਮਿਹਨਤ ਕਰਦੇ ਰਹੋ, ਤੁਹਾਡੀ ਮਿਹਨਤ ਜ਼ਰੂਰ ਸਫਲ ਹੋਊਗੀ ਤੇ ਉਹਦਾ ਫਲ ਵੀ ਜ਼ਰੂਰ ਮਿਲੂਗਾ। ਤੇ ਇਦਾਂ ਦੇ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ ਜਿਹੜੇ ਇਦਾਂ ਦੀਆਂ ਗੱਲਾਂ ਕਰਦੇ ਆ, ਵਲੋਗ ਬਣਾਉਂਦੇ ਜੇ ਉਹ। ਤੇ ਕਈਆਂ ਦੇ ਤਾਂ ਚਲੋ ਰਿਸ਼ਤੇਦਾਰ ਵੀ ਇਦਾਂ ਦੇ ਹੁੰਦੇ ਆ ਹਨਾ, ਚਲੋ ਰੱਬ ਦੀ ਕਿਰਪਾ ਨਾਲ ਮੇਰੇ ਰਿਸ਼ਤੇਦਾਰ ਤਾਂ ਬਹੁਤ ਵਧੀਆ ਆ। ਤੇ ਤੁਸੀਂ ਕਿਸੇ ਰਿਸ਼ਤੇਦਾਰ ਦੀ ਨਹੀਂ ਪਰਵਾਹ ਕਰਨੀ, ਜੇ ਤੁਹਾਡੀ ਫੈਮਿਲੀ ਸਾਥ ਦਿੰਦੀ, ਤੁਹਾਡੇ ਬੱਚੇ ਸਾਥ ਦਿੰਦੇ, ਤੁਹਾਡਾ ਹਸਬੰਡ ਤੁਹਾਡਾ ਸਾਥ ਦਿੰਦਾ ਨਾ, ਫਿਰ ਕਿਸੇ ਦੀ ਤੁਸੀਂ ਦੁੱਕੀ ਤਿੱਕੀ ਦੀ ਪਰਵਾਹ ਨਾ ਕਰੋ ਤੇ ਇਦਾਂ ਹੀ ਕੰਮ ਖਿੱਚ ਕੇ ਰੱਖੋ ਤੇ ਵਲੌਗ ਬਣਾਉਂਦੇ ਰਹੋ। ਠੀਕ ਆ ਜੀ। ਤੇ ਆਪਣੀ ਮਿਹਨਤ ਜਾਰੀ ਰੱਖੋ ਤੇ ਮਿਹਨਤ ਦਾ ਫਲ ਜ਼ਰੂਰ ਮਿਲੂਗਾ।